ਅਗਲੀ ਖਬਰ ਵੱਲ ਚਲੀਏ। ਜਿਹੜੇ ਅਹ, ਨਵੇਂ ਚੁਣੇ ਗਏ ਪ੍ਰੈਜ਼ੀਡੈਂਟ ਡੋਨਲਡ ਟਰੰਪ ਹੋਣਾ ਅਹ, ਹੈਗੇ ਆ, ਉਹਨਾਂ ਨੇ Tariff ਦੇ ਸੰਬੰਧ ਦੇ ਵਿੱਚ ਆਪਣੇ ਦੋਨੋਂ ਹੀ ਜਿਹੜੇ ਗੁਆਂਢੀ ਮੁਲਕ ਆ, ਕੈਨੇਡਾ ਤੇ ਮੈਕਸੀਕੋ ਨੂੰ ਲੈ ਕੇ ਉਹਨਾਂ ਨੇ ਕਿਹਾ ਵੀ ਪੱਚੀ ਪਰਸੈਂਟ Tariff ਹੋਰ ਵਧਾਉਣਗੇ। ਉਸ ਨੂੰ ਲੈ ਕੇ ਦੋਨਾਂ ਮੁਲਕਾਂ ਦੇ ਜਿਹੜੇ ਲੀਡਰਸ ਆ ਕਾਫੀ ਅਪਸੈਟ ਹੈਗੇ ਆ ਅਹ, ਤੇ ਉਹ ਵੀ ਬਿਆਨ ਦੇ ਰਹੇ ਆ ਤੇ ਨਾਲ ਦੀ ਨਾਲ ਅਹ, ਇਹ ਵੀ ਕਹਿ ਰਹੇ ਆ ਵੀ ਇਹਦੇ ਨਾਲ ਚਾਰ ਲੱਖ ਨੌਕਰੀਆਂ ਯੂ ਐਸ ਏ ਦੇ ਵਿੱਚੋਂ ਚਲੇ ਜਾਣਗੀਆਂ। ਰਿਊਟਰਸ ਦੇ ਮੁਤਾਬਕ ਮੈਕਸੀਕੋ ਨੇ ਵਾਰਨਿੰਗ ਦਿੱਤੀ ਆ ਵੀ ਟਰੰਪ ਹੁਣਾਂ ਦੇ ਜੋ ਟੈਰਿਫਸ ਆ ਉਹ ਚਾਰ ਲੱਖ ਯੂ ਐਸ ਦੀਆਂ ਜੌਬਸ ਨੂੰ ਕਿਲ ਕਰ ਦੇਣਗੇ। ਅਹ ਸੋ ਚਾਰ ਲੱਖ ਲੋਕ ਜੌਬ ਤੋਂ ਬਿਨਾਂ, ਨੌਕਰੀਆਂ ਤੋਂ ਬਿਨਾਂ ਹੋ ਜਾਣਗੇ। ਅਹ ਮੈਕਸੀਕੋ ਨੇ ਇਹ ਕਿਹਾ ਵੀ ਅਹ ਜੇ ਅਹ ਟਰੰਪ ਹੋਣੀ ਜਾਂ ਅਮਰੀਕਾ Tariff ਇਨਕਰੀਜ਼ ਕਰਦਾ ਤੇ ਅਸੀਂ ਵੀ ਇਨਕਰੀਜ਼ ਕਰਾਂਗੇ। ਸ਼ੀਨਬੌਮ ਜੋ ਉੱਥੇ ਦੀ ਪ੍ਰੈਜ਼ੀਡੈਂਟ ਹੈਗੀ ਆ, ਅਹ ਉਹਨਾਂ ਨੇ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਿਆ ਹੈਗਾ। ਮੈਕਸੀਕੋ ਦੇ ਇਕਨੋਮੀ ਮਿਨਿਸਟਰ ਮਾਰਸੈਲੋ ਐਵਰਾਰਡ ਜੋ ਆ, ਉਹਨਾਂ ਨੇ ਸ਼ੈਨਬੌਮ ਦਾ ਸਾਥ ਦਿੱਤਾ ਹੈਗਾ। ਉਹਨਾਂ ਨੇ ਕਿਹਾ ਵੀ ਰੀਜਨਲ ਕੋਆਪਰੇਸ਼ਨ ਚਾਹੀਦੀ ਹੈਗੀ ਆ, ਅਹ ਨਾ ਕਿ ਅਹ ਇੱਕ ਤਰ੍ਹਾਂ ਦੇ ਨਾਲ ਜਿਹੜੇ ਟੈਕਸਸ ਆ ਉਹ ਗੁਆਂਢੀ ਮੁਲਕਾਂ ਤੇ ਵਧਾਏ ਜਾਣ। ਕਹਿੰਦੇ ਵੀ ਇਹ ਤਾਂ ਇਸ ਤਰ੍ਹਾਂ ਆ, ਐਵਰਾਰਡ ਜੋ ਕਹਿ ਰਿਹਾ ਵੀ ਕਿਸੇ ਨੂੰ ਪੈਰ ਦੇ ਵਿੱਚ ਗੋਲੀ ਮਾਰ ਦਿੱਤੀ ਗਈ ਹੋਵੇ। U S M C A trade deal Mexico, Canada ਤੇ ਯੂ ਐਸ ਏ ਦੇ ਵਿੱਚ ਆ। ਸੋ ਇਹਦਾ ਮਤਲਬ ਕਹਿੰਦੇ ਇਹੀ ਆ ਵੀ ਇਸ ਨੂੰ ਅਮਰੀਕਾ ਵਾਲੇ ਵਾਇਲੇਟ ਕਰਨਗੇ। ਐਵਰਾਰਡ ਨੇ ਵਾਰਨਿੰਗ ਦਿੱਤੀ ਆ, ਇਹਦੇ ਨਾਲ ਯੂ ਐਸ ਦੀਆਂ ਜੌਬ ਜਾਣਗੀਆਂ ਤੇ ਯੂ ਐਸ ਦੀਆਂ ਕੰਪਨੀਆਂ ਜੋ ਮੈਕਸੀਕੋ ਦੇ ਵਿੱਚ ਪ੍ਰੋਡਕਸ਼ਨ ਕਰ ਰਹੀਆਂ ਉਹਨਾਂ ਦੇ ਉੱਤੇ ਵੀ ਬਹੁਤ ਵੱਡਾ ਜਿਹੜਾ ਅਸਰ ਆ ਉਹ ਪਊਗਾ। ਜਿਹੜੇ ਟੈਰਿਫਸ ਆ ਇਹ ਆਟੋਮੋਟਿਵ ਪਾਰਟਸ ਦੇ ਉੱਤੇ ਜੋ ਕ੍ਰਾਸ ਬਾਰਡਰ ਐਕਸਪੋਰਟਰਸ ਹੈਗੇ ਆ, ਸਪੈਸ਼ਲੀ ਕੈਨੇਡਾ ਦੇ ਵਿੱਚ ਵੀ, ਉਹਨਾਂ ਦੇ ਉੱਤੇ ਵੀ ਇਹਦਾ ਬਹੁਤ ਵੱਡਾ ਅਸਰ ਪਊਗਾ। ਫੋਰਡ, ਜਨਰਲ ਮੋਟਰ, ਸਟੈਲੈਂਟਿਸ, ਇਹ ਸਾਰੀਆਂ ਕੰਪਨੀਆਂ ਪਾਰਟਸ ਕੈਨੇਡਾ ਦੇ ਵਿੱਚ ਬਣਾਉਂਦੀਆਂ, ਅਮਰੀਕਾ ਦੇ ਵਿੱਚ, ਸੌਰੀ, ਮੈਕਸੀਕੋ ਦੇ ਵਿੱਚ ਵੀ ਬਣਾਉਂਦੀਆਂ ਹੈਗੀਆਂ। ਮੈਕਸੀਕੋ ਯੂ ਐਸ ਏ ਦਾ ਸਭ ਤੋਂ ਵੱਡਾ ਟ੍ਰੇਡ ਪਾਰਟਨਰਸ ਹੈਗਾ, ਖਾਸ ਕਰਕੇ ਆਟੋਮੋਟਿਵ ਇੰਡਸਟਰੀ ਦੇ ਮਾਮਲੇ ਦੇ ਵਿੱਚ। ਪੱਚੀ ਪਰਸੈਂਟ ਨਾਰਥ ਅਮਰੀਕਾ ਦੀ ਜਿਹੜੀ ਵਹੀਕਲ ਪ੍ਰੋਡਕਸ਼ਨ ਆ ਉਹ ਮੈਕਸੀਕੋ ਦੇ ਵਿੱਚ ਹੁੰਦੀ ਆ। ਤੇ ਐਨਾਲਿਸਟ, ਖਾਸ ਕਰਕੇ ਜੋ ਬਾਰਕਲੇਜ਼ ਦੇ ਉੱਤੇ ਐਨਾਲਿਸਟ ਆ, ਉਹਨਾਂ ਨੇ ਇਹ ਕਿਹਾ ਆ ਵੀ ਪੱਚੀ ਪਰਸੈਂਟ Tariff ਵਧਾਉਣ ਦੇ ਨਾਲ ਜੋ ਉਹਨਾਂ ਦਾ ਪ੍ਰੋਫਿਟ ਮਾਰਜਨ ਆ ਉਹ ਸਾਰਾ ਕੁਝ ਜ਼ੀਰੋ ਹੋ ਜਾਊਗਾ। ਸੋ ਡੈਟਰੋਇਟ ਦੇ ਤਿੰਨ ਆਟੋ ਮੇਕਰਸ ਆ ਉਹ ਇਹਦੇ ਨਾਲ ਬਹੁਤ ਜ਼ਿਆਦਾ ਹਰਟ ਹੋਣਗੇ। ਬਲੈਂਕਟ ਪੱਚੀ ਪਰਸੈਂਟ Tariff ਕਾਰਾਂ ਦੇ ਉੱਤੇ ਜਾਂ ਉਹਨਾਂ ਦੇ ਸਮਾਨ ਦੇ ਉੱਤੇ ਮੈਕਸੀਕੋ ਤੋਂ, ਕੈਨੇਡਾ ਤੋਂ, ਇਹ ਇੱਕ ਤਰ੍ਹਾਂ ਨਾਲ ਡਿਸਰਪਟਿਵ ਹੋਊਗਾ। ਇਨਵੈਸਟਰਸ ਨੇ ਇਹ ਕਿਹਾ ਵੀ ਇਹ ਇੱਕ ਸਟਾਕ ਮਾਰਕੀਟ ਦੇ ਵਿੱਚ ਵੀ ਬਹੁਤ ਵੱਡਾ ਅਸਰ ਕਰੂਗਾ।
ਟਰੰਪ ਹੁਣਾਂ ਦੀ ਪ੍ਰੈਸ ਟੀਮ ਤੇ ਇਸ ਤੋਂ ਬਿਨਾਂ ਫੋਰਡ, ਸਟੈਲੈਂਟਿਸ, ਇਹਨਾਂ ਨੇ ਹਜੇ ਕੋਈ ਰਿਸਪੌਂਡ ਇਸ ਸਬੰਧ ਦੇ ਵਿੱਚ ਨਹੀਂ ਕੀਤਾ। U S M C A ਇਹਦਾ ਜਿਹੜਾ ਰਿਵਿਊ ਹੋਣਾ ਹੈਗਾ ਦੋ ਹਜ਼ਾਰ ਛੱਬੀ ਦੇ ਵਿੱਚ। ਕਾਟੀਆ ਗੋਇਆ ਕਰਕੇ ਡਾਇਰੈਕਟਰ ਹੈਗੇ ਇੰਟਰਨੈਸ਼ਨਲ ਇਕਨੋਮਿਕ ਗਰੁੱਪੋ ਫਾਈਨੈਂਸੇਰੋ ਬੈਨੋਰਟੇ ਦੇ, ਉਹਨਾਂ ਨੇ ਇਹ ਕਿਹਾ ਵੀ ਤਿੰਨੇ ਜਿਹੜੇ ਮੁਲਕ ਆ U S M C A ਵਾਲੇ, ਇਹਨਾਂ ਨੂੰ ਨੈਗੋਸ਼ੀਏਟ ਨੈਗੋਸ਼ੀਏਸ਼ਨ ਕਰਨੀ ਪਊਗੀ ਹਰ ਇੱਕ ਮੁਲਕ ਨੂੰ। ਇਦਾਂ ਨਹੀਂ ਵੀ ਇੱਕ ਮੁਲਕ ਜੋ ਆ ਉਹ ਇੰਨਾ ਜ਼ਿਆਦਾ Tariff ਵਧਾ ਦੇ। ਸਰੋਤਿਆਂ ਨੂੰ ਇਹ ਵੀ ਦੱਸਦੇ ਜਾਈਏ, ਕਹਿੰਦੇ ਪਈ U S M C A ਦੇ ਅੰਡਰ ਮੈਕਸੀਕੋ ਤੋਂ ਇਸ ਸਾਲ ਪਹਿਲੇ ਨੌਂ ਮਹੀਨਿਆਂ ਦੇ ਵਿੱਚ ਇੱਕ ਪੁਆਇੰਟ ਸੱਤ ਅੱਠ ਟ੍ਰਿਲੀਅਨ ਡਾਲਰ ਦਾ ਜਿਹੜਾ ਟ੍ਰੇਡ ਆ ਉਹ ਹੋ ਚੁੱਕਾ ਆ।
ਜੀ
ਸੋ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਵੀ ਲਗਭਗ ਢਾਈ ਟ੍ਰਿਲੀਅਨ ਡਾਲਰ ਦਾ ਜਿਹੜਾ ਟ੍ਰੇਡ ਆ ਉਹ ਮੈਕਸੀਕੋ ਤੋਂ ਕੈਨੇਡਾ ਦੇ ਵਿੱਚ ਹੁੰਦਾ ਹੈਗਾ। ਸੋ ਜੇ Tariff ਸੱਚਮੁੱਚ ਹੀ ਵੱਧ ਜਾਂਦੇ ਆ, ਉਹਦੇ ਨਾਲ ਬਹੁਤ ਸਾਰਾ ਸਮਾਨ, ਬਹੁਤ ਸਾਰੀਆਂ ਜੋ ਚੀਜ਼ਾਂ ਆ ਉਹ ਯੂ ਐਸ ਏ ਨੂੰ ਆਉਂਦੀਆਂ ਆ, ਉਹਨਾਂ ਦੀਆਂ ਕੀਮਤਾਂ ਵਿੱਚ ਕਾਫੀ ਜ਼ਿਆਦਾ ਵਾਧਾ ਹੋ ਜਾਊਗਾ।
ਜੀ
ਜਿਸ ਤਰ੍ਹਾਂ ਕਾਰਾਂ ਜਾਂ ਕਾਰਾਂ ਦੇ ਪਾਰਟਸ, ਉਹ ਤੁਹਾਨੂੰ ਮੈਂ ਦੱਸਿਆ ਆ। ਇਸ ਤੋਂ ਬਿਨਾਂ ਇਲੈਕਟ੍ਰੋਨਿਕ ਦਾ ਜਿਹੜਾ ਸਮਾਨ ਹੈਗਾ ਆ, ਕਹਿੰਦੇ ਪਈ ਅਮਰੀਕਨ ਕੰਜ਼ਿਊਮਰਸ ਨੱਬੇ ਬਿਲੀਅਨ ਡਾਲਰ ਜੋ ਇਲੈਕਟ੍ਰੋਨਿਕ ਦਾ ਸਮਾਨ ਆ ਉਹਦੇ ਉੱਤੇ ਸਪੈਂਡ ਕਰਦੇ ਆ, ਖਾਸ ਕਰਕੇ T Vs, headphone, laptop, tablets, video games, smartphones, ਹੋਰ ਇਲੈਕਟ੍ਰੋਨਿਕ ਦਾ ਸਮਾਨ। ਤੇ ਕਹਿੰਦੇ ਵੀ ਦਸ ਪਰਸੈਂਟ Tariff ਚਾਈਨੀਜ਼ ਇੰਪੋਰਟ ਦੇ ਉੱਤੇ ਜੇ ਲੱਗੂਗਾ ਤੇ ਉਹਦਾ ਜਿਹੜਾ ਅਸਰ ਆ ਉਹ ਵੀ ਆਮ ਜੋ ਅਮਰੀਕਨ ਆ ਉਹਨਾਂ ਦੇ ਉੱਤੇ ਪਊਗਾ। ਸੋ ਤੁਹਾਡਾ ਜਿਹੜਾ ਘਰਾਂ ਦੇ ਵਿੱਚ ਜਿਹੜਾ ਸਮਾਨ ਆਪਾਂ ਜਦੋਂ ਖਰੀਦਾਂਗੇ ਤੇ ਉਹ ਕਾਫੀ ਮਹਿੰਗਾ ਹੋਊਗਾ। ਇੱਕ ਤਾਂ ਇਹ ਹੋ ਗਿਆ ਇਲੈਕਟ੍ਰੋਨਿਕ ਦਾ, ਕਿਉਂਕਿ ਬੈਸਟ ਬਾਈ ਦੇ ਸੀਈਓ ਕੋਰੀ ਬੈਰੀ, ਉਹਨਾਂ ਨੇ ਵੀ ਇਹ ਕਿਹਾ ਵੀ ਕੰਪਨੀ ਦੀਆਂ ਜੋ ਅਰਨਿੰਗਸ ਆ ਉਹਦੇ ਉੱਤੇ ਬਹੁਤ ਵੱਡਾ ਅਸਰ ਪਊਗਾ। ਸੋ ਦੂਸਰਾ ਹੈਗਾ ਫੁੱਟਵੀਅਰ ਦਾ, ਸ਼ੂਜ਼ ਵਗੈਰਾ ਦਾ। ਫੁੱਟਵੀਅਰ ਜੋ ਆ ਇਹ ਅਗਲੀ ਗੁੱਡ ਕੈਟਾਗਰੀ ਹੈਗੀ ਆ। ਫੁੱਟਵੀਅਰ ਡਿਸਟ੍ਰੀਬਿਊਟਰਸ ਤੇ ਰਿਟੇਲਰਸ ਆਫ ਅਮਰੀਕਾ ਜੋ ਐਫ ਡੀ ਆਰ ਏ ਹੈਗੇ, ਕਹਿੰਦੇ ਵੀ ਨੜਿੰਨਵੇਂ ਪਰਸੈਂਟ ਫੁੱਟਵੀਅਰ ਜੋ ਅਮਰੀਕਾ ਦੇ ਵਿੱਚ ਸੋਲਡ ਕੀਤੇ ਜਾਂਦੇ ਆ ਉਹ ਬਾਹਰ ਹੀ ਬਣਦੇ ਆ। ਸੋ ਹੁਣ ਉਹ ਹਿਸਾਬ ਲਾ ਲਓ ਵੀ ਜੇ ਉਹਨਾਂ ਦੇ ਉੱਤੇ ਪੱਚੀ ਪਰਸੈਂਟ Tariff ਲੱਗਦਾ ਆ ਤੇ ਉਹ ਨੈਚੁਰਲੀ ਫਿਰ ਉਹਨਾਂ ਦੀਆਂ ਕੀਮਤਾਂ ਦੇ ਵਿੱਚ ਵਾਧਾ ਹੋਊਗਾ।
ਜੀ
ਸੋ ਛਪੰਜਾ ਪਰਸੈਂਟ ਫੁੱਟਵੀਅਰ ਇਕੱਲੇ ਚਾਈਨਾ ਤੋਂ ਹੀ ਆਉਂਦੇ ਆ। ਸੋ ਜੋ Tariff ਚਾਈਨੀਜ਼ ਗੁੱਡਸ ਦੇ ਉੱਤੇ ਲੱਗੂਗਾ, ਚਾਈਨੀਜ਼ ਫੁੱਟਵੀਅਰ ਦੇ ਉੱਤੇ ਲੱਗੂਗਾ, ਸੋ ਇਹ ਵਰਕਿੰਗ ਫੈਮਿਲੀ ਜਿਹੜੀਆਂ ਅਮਰੀਕਾ ਦੇ ਵਿੱਚ ਆ ਉਹਨਾਂ ਦੇ ਲਈ ਇਹ ਹਾਰਡ ਹੋਊਗਾ।
ਜੀ
ਉਸ ਤੋਂ ਬਿਨਾਂ ਜਿਹੜੀ ਤੀਜੀ ਚੀਜ਼ ਜਿਹਦੇ ਉੱਤੇ ਜ਼ਿਆਦਾ ਟੈਕਸ ਲੱਗੂਗਾ, ਜੋ ਸਾਨੂੰ ਇਫੈਕਟ ਕਰੂਗੀ ਇੰਡੀਵਿਜੂਅਲ ਲੈਵਲ ਦੇ ਉੱਤੇ, ਉਹ ਹੈਗੀਆਂ ਹੋਮ ਗੁੱਡਸ। ਹੋਮ ਗੁੱਡਸ ਵੀ ਜੋ ਆ ਉਹ ਬਹੁਤ ਵੱਡਾ ਉਹਦਾ ਪੋਰਸ਼ਨ ਬਾਹਰਲੇ ਮੁਲਕਾਂ ਦੇ ਵਿੱਚ, ਖਾਸ ਕਰਕੇ ਚਾਈਨਾ, ਤੇ ਮੈਕਸੀਕੋ ਦੇ ਵਿੱਚ ਬਣਦਾ ਹੈਗਾ, ਸੋ ਉਹਦਾ ਵੀ ਅਸਰ ਲੋਕਾਂ ਤੇ ਹੋਊਗਾ। ਤੇ ਚੌਥਾ ਹੈਗਾ ਗੈਸ ਪ੍ਰਾਈਸ। ਕਹਿੰਦੇ ਵੀ ਪੱਚੀ ਪਰਸੈਂਟ Tariff ਜੇ ਕੈਨੇਡੀਅਨ ਇੰਪੋਰਟਸ ਦੇ ਉੱਤੇ ਲੱਗਦਾ ਹੈਗਾ ਤੇ ਜੋ ਕਰੂਡ ਆਇਲ ਆ ਇੰਪੋਰਟ ਕੀਤਾ ਜਾਂਦਾ ਵੈਸਟਰਨ ਕੈਨੇਡਾ ਤੋਂ, ਸੋ ਉਹਦੇ ਉੱਤੇ ਵੀ ਇਹ ਟੈਕਸ ਲੱਗੂਗਾ। ਪੈਟਰਿਕ ਡਿਹਾਨ ਐਨਾਲਿਸਟ ਹੈਗੇ ਗੈਸ ਬਡੀ ਦੇ। ਸੋ ਸਭ ਤੋਂ ਵੱਧ ਕਹਿੰਦੇ ਜਿਹੜੇ ਡਰਾਈਵਰਸ ਆ ਉਹ ਹਿੱਟ ਹੋਣਗੇ ਗੈਸ ਹਾਈ ਗੈਸ ਪ੍ਰਾਈਸਸ ਨਾਲ, ਉਹ ਖਾਸ ਕਰਕੇ ਜੋ ਗ੍ਰੇਟ ਲੇਕਸ ਵਾਲਾ, ਮਿਡ ਵੈਸਟ, ਰੌਕੀਜ਼ ਵਾਲਾ ਜੋ ਏਰੀਆ ਹੈਗਾ ਆ, ਕਿਉਂਕਿ ਇਹ ਕੈਨੇਡੀਅਨ ਕਰੂਡ ਆਇਲ ਇਧਰੋਂ ਇਸ ਅਮਰੀਕਾ ਦੇ ਹਿੱਸੇ ਦੇ ਵਿੱਚ ਜ਼ਿਆਦਾ ਆਉਂਦਾ ਹੈ। ਕਹਿੰਦੇ ਵੀ ਪੱਚੀ ਸੈਂਟ ਤੋਂ ਲੈ ਕੇ ਪਚੱਤਰ ਸੈਂਟ ਇੱਕ ਗੈਲਨ ਤੱਕ ਜੋ ਗੈਸ ਦੀਆਂ ਪ੍ਰਾਈਸਸ ਆ ਉਹ ਵਧਣਗੀਆਂ। ਦੂਸਰੇ ਪਾਸੇ ਪ੍ਰੈਜ਼ੀਡੈਂਟ ਟਰੰਪ ਉਹਨਾਂ ਨੇ ਇਹ ਕਿਹਾ ਸੀ ਵੀ ਤੁਸੀਂ ਯਾਦ ਕਰ ਲਓ ਜਦੋਂ ਮੈਂ ਪ੍ਰੈਜ਼ੀਡੈਂਟ ਸੀ, ਉਹ ਉਸ ਟਾਈਮ ਦੇ ਉੱਤੇ ਕੀ ਗੈਸ ਦੀ ਪ੍ਰਾਈਸ ਸੀ, ਵੀ ਮੈਂ ਗੈਸ ਦੀ ਪ੍ਰਾਈਸ ਉਸ ਸਮੇਂ ਵਾਲੀ ਜਿਹੜੀ ਲੈ ਕੇ ਆਉਂਗਾ। ਆਪਾਂ ਨੂੰ ਪਤਾ ਹੈ ਵੀ ਉਸ ਟਾਈਮ ਦੇ ਉੱਤੇ ਤਿੰਨ ਡਾਲਰ ਤੋਂ ਵੀ ਥੱਲੇ ਜਿਹੜੀ ਗੈਸ ਆ ਉਹ ਹੋ ਗਈ ਸੀ। ਸੋ ਹੁਣ ਇਹ ਸਾਰਾ ਕੁਝ ਵੀਹ ਜਨਵਰੀ ਤੋਂ ਬਾਅਦ ਹੀ ਪਤਾ ਲੱਗੂਗਾ, ਜਦੋਂ ਟਰੰਪ ਹੁਣੀ ਆਪਣਾ ਆਫਿਸ ਸੰਭਾਲਦੇ ਹੈਗੇ ਆ, ਕਿਹੜੀਆਂ ਚੀਜ਼ਾਂ ਦੇ ਉੱਤੇ ਕਿੰਨਾ Tariff ਲੱਗਦਾ, ਕਿਹੜੇ ਮੁਲਕ ਤੋਂ ਕਿਹੜੀ ਜਿਹੜਾ ਸਮਾਨ ਆਉਂਦਾ ਉਹਨਾਂ ਦੇ ਉੱਤੇ ਐਕਸਟਰਾ ਜਿਹੜਾ Tariff ਆ ਉਹ ਲੱਗੂਗਾ।